ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਅੱਜ ਲੱਗੇ ਬਾਈ ਛਿੱਟੀਆਂ ਛਿੱਟੀਆਂ ਪੱਟਣ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਬੁਲਾ ਦੇ ਫਿਰ ਨਿੰਮੇ ਤੂੰ ਸਤਿ ਸ੍ਰੀ ਅਕਾਲ ਬੁਲਾਤੀ।
ਸਤਿ ਸ੍ਰੀ ਅਕਾਲ ਬੁਲਾਤੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਅੱਜ ਲੱਗੇ ਭਾਈ ਛਿੱਟੀਆਂ ਦੀ ਪਟਾਈ ਕਰਨ, ਤੇ ਆਪਾਂ ਨੇ ਆਪਣੀ ਲਾਈਆਂ ਤੇ ਛਿੱਟੀਆਂ।
ਹੂੰ
ਇਹ ਇਹ ਹੈਗੀਆਂ ਇੱਕ ਸੌ ਦਸ ਨੰਬਰ, ਤੇ ਥੋੜ੍ਹੀਆਂ ਜਿਹੀ ਆਪਾਂ ਨੂੰ ਜੇ ਘੱਟ ਗਿਆ ਤਾਂ ਮੁੱਲ ਵੀ ਲਵਾਂਗੇ, ਤਾਂ ਲੈਣੀਆਂ ਫਿਰ ਇੱਕ ਸੌ ਦਸ ਆ।
ਵਧੀਆ ਆਪਣੇ
ਹੂੰ
ਆ ਵੀ ਵਧੀਆ ਹੀ ਆ।
ਛਾਂਟੀ ਜਿਹੀ ਕਰਕੇ ਲਾਈ ਹੋਈ ਹੈ।
ਆ ਬਰੀਕ ਆ, ਆ ਚੱਲਣੀ ਐਨ ਵਧੀਆ।
ਆ ਜਿਹੜੀ ਆਹ ਨਾ ਆਹ ਛਿੱਟੀ ਆ ਦੇਖ। ਹਾਂ ਨਿੰਮੇ, ਆ ਆਹ ਜਿਹੜੀ ਆ ਨਾ ਜਿਹੜੀ ਛੇਤੀ ਨਹੀਂ, ਇੱਕ ਸੌ ਅਠਾਰਾਂ ਨੰਬਰ ਛਿੱਟੀ ਆ, ਤੀਹ ਲੈਣ ਆਹ ਆਹ ਆ ਆ ਹਾਂ ਆਹ ਤੀਹ ਲੈਣ ਯਾਰ, ਆਪਾਂ ਨੂੰ ਗਾਹਾਂ ਨੂੰ ਇਹ ਤਿਆਰ ਕਰਨੀ ਹੈ ਛਿੱਟੀ।
ਹਾਂ, ਇਹ ਛੇਤੀ ਚੱਲਦੀ ਆ। ਆਹ ਅੱਛਾ ਜੁਦੀ ਆ ਇਹ। ਆ ਆ ਦਸ ਹੈ।
ਆਹ ਸਾਰੀ ਦਸ ਆ ਜੇ ਜਿਹੜੀਆਂ ਆਹ ਨਾ, ਇਹ ਆਪਾਂ ਨੇ ਛੱਬੀ ਛਿੱਟੀਆਂ ਤਿਆਰ ਕਰੀਆਂ। ਆਹ ਤੀਹ ਲੈਣ ਆ ਜਿਹੜੀ, ਇਹ ਹੈਗੀ ਅਠਾਰਾਂ ਨੰਬਰ।
ਅੱਛਾ,
ਗਾਹਾਂ ਨੂੰ ਇਹ ਤਿਆਰ ਕਰਾਂਗੇ, ਗਾਹਾਂ ਨੂੰ ਇਹ ਤਿਆਰ ਕਰਾਂਗੇ। ਆਹ ਦੇ ਇਹੀ ਜਿਹੀ ਛਿੱਟੀ ਬਹੁਤ ਵਧੀਆ ਚੱਲਦੀ ਆ। ਦੇ ਆਹ ਦੇ ਇਹਨੂੰ ਦਰਮਿਆਨੀ।
ਹਾਂ,
ਅਸੀਂ ਅਜੇ ਚੱਲਦੀਆਂ।
ਹਾਂ, ਬਾਕੀ ਜੇ ਘੱਟ ਗਈ ਵੱਧ ਗਈ ਆਪਾਂ ਲੈ ਲਾਂਗੇ ਫਿਰ। ਇੱਕ ਸੌ ਦਸ ਹੀ ਲੈਣੀ ਆ, ਇੱਕ ਸੌ ਦਸ ਹੀ ਫਿੱਟ ਆ ਸਾਨੂੰ ਤਾਂ।
ਹਾਂ, ਉਹੀ ਵਧੀਆ ਰਹਿਣੀ।
ਆਹ ਅਠਾਰਾਂ ਨੰਬਰ, ਇਹ ਫਿਰ ਗਾਹਾਂ ਨੂੰ ਕਰਾਂਗੇ ਬੀਜ ਤਿਆਰ, ਠੀਕ ਨੀ? ਛੱਬੀ ਛਿੱਟੀਆਂ ਬਣ ਗਈਆਂ ਤੇ ਇਹਨੇ ਮੈਂ ਇੱਕ ਛਿੱਟੀ ਲਿਆਇਆ ਤਾਂ ਮੈਂ।
ਲੈ, ਇਹ ਨਿਸ਼ਾਨੀ ਕਿੱਕਣਾ ਫਿਰ ਤੈਨੂੰ?
ਹਾਂ, ਇਹ ਮੈਂ ਰੱਖੀ ਵੀ ਆ, ਮੈਂ ਤੀਹ ਲੈਣ ਛੱਡੀ ਵੀ ਤੀ ਇਹ। ਆਹ ਆਹ ਤੀਹ ਲੈਣ ਛੱਡੀ ਤੀ, ਇਹ ਨੇੜੇ ਲਾਈਆਂ ਮੈਂ, ਪਤਾ ਕਾਹਤੇ?
ਜਿਹਨੇ ਪਤਾ ਨਹੀਂ ਲਾਈਆਂ।
ਹੂੰ,
ਮੈਂ ਕਿਹਾ ਵੀ ਬਰੀਕ ਇਹਦੀ ਨਰਸਰੀ ਜ਼ਿਆਦਾ ਤਿਆਰ ਹੋਊਗੀ।
ਹੋਰ
ਹਾਂ ਛੋਟੂ, ਫਿਰ ਤੁਸੀਂ ਲਾਉਣੀ ਇੱਧਰ ਖੇਤ ਵਿੱਚ ਵੀ। ਹਾਂ, ਖੇਤ 'ਚ ਵੀ ਤੁਸੀਂ ਲਾਉਣੀ ਆ। ਹੁਣ ਸਾਡੇ ਕੋਲ ਤਾਂ ਭਲਾ ਟਾਈਮ ਹੈ ਨਹੀਂ। ਅੱਜ ਗੰਨੇ ਦੀ ਵੀ ਆਈ ਵੀ ਮੈਂ ਕਹਿੰਦਾ ਪਰਚੀ ਘਟਦੇ ਆ ਕੱਲ੍ਹ ਦੇ ਘਟਦੇ।
ਹੂੰ, ਨਹੀਂ ਆਈ ਆ, ਕਰਦੇ ਕਰ
ਅੱਜ ਬਾਈ ਗੰਨਾ ਵੀ ਲੋਡ ਕਰਨਾ। ਨਿੰਮੇ, ਤੇਰੀ ਤਿਆਰੀ ਕਿਤੇ ਜਾਣ ਦੀ?
ਨਾ ਨਾ, ਮੈਂ ਤਾਂ ਉਰੀ ਆ ਵੈਸੇ।
ਹੂੰ,
ਹਾਂ, ਉਹ- ਉਹਦੇ ਨਾਲ ਜਾਣਾ ਜਸਵੀਰ ਨਾਲ ਮਾੜਾ ਕੋ ਸਿਲੰਡਰ ਜਿਹਾ ਛੱਡ ਕੇ ਆਉਣਾ ਅੱਡੇ ਪਰ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਆਹ ਮੋਟੇ
ਆ ਜਾਂਦੇ ਇਹ।
ਗੁਰਸੇਵ ਤੇ ਆ ਜਾ ਤੂੰ ਵੀ,
ਜਿਹੜੇ ਮੋਟੇ ਆ ਤੇ ਹੋਰ ਪਾਸੇ ਲਾ ਦਿੰਦੇ ਜਿੱਥੇ ਮਰੇ
ਕਿਹੜੀ ਆ?
ਉਹ ਆ ਜਾ।
ਹੋਏ ਆ।
ਹੈਂ?
ਆ ਜਿੱਥੇ ਮਰ ਮਰੇ ਹੋਏ ਆ ਉੱਥੇ ਲਾ ਦਵੇ
ਕਿਹੜੇ? ਨਹੀਂ ਨਹੀਂ ਨਹੀਂ, ਉਹ ਕਾਮਯਾਬ ਨਹੀਂ ਹੁੰਦੇ।
ਮੋਟੇ।
ਨਹੀਂ ਮੈਂ ਕਰਕੇ ਦੇ ਲੈ ਤਜਰਬਾ।
ਹਾਂ
ਇਹ ਕਿਤੇ ਸਾਈਡ ਪਰ ਲਾ ਦੂੰਗੇ, ਲੇਕਿਨ ਉੱਥੇ ਨਾ ਪਹੀ ਨਾਲ ਲੱਗਣੇ ਸਾਈਡ ਪਰ, ਉੱਥੇ ਲੱਗ ਜੂਗੇ।
ਹਾਂ ਹਾਂ, ਉੱਥੇ ਲੱਗ ਜੂਗੇ। ਛਿੱਟੀ ਤਾਂ ਬਹੁਤ ਵਧੀਆ ਆ। ਤਾਂ ਪਿਛਲੇ ਸਾਲ ਦਾ ਫਟਾਂਗ ਫੁੱਟਿਆ ਪਿਆ ਤਾਂ।
ਹਾਂ, ਉਹ ਤਾਂ ਨਹੀਂ ਉਹ ਕੰਮ।
ਹਾਂ, ਉਹ ਤਾਂ ਇੱਥੇ ਹੀ ਰੱਖ ਲਵੇ ਮੈਂ ਕਹਿੰਦਾ।
ਛਿੱਟੀ ਤਾਂ ਇੱਕ ਨੰਬਰ ਆ, ਨਾਲ ਤੀਰ ਵਗਣਾ ਸਿੱਧੀ ਪਈ ਆ ਉਹ।
ਨਾ, ਉਹਨੂੰ ਫਾਇਦਾ ਵੱਢ ਦੇਣਾ ਇੱਥੇ ਨਹੀਂ ਛੱਡਣਾ
ਹੈਂ,
ਹੈਂ
ਕਿਆ ਕਰਨਾ ਉਹ।
ਕਿਹੜਾ? ਉਹ ਤਾਂ ਕੋਈ ਫਾਇਦਾ ਨਹੀਂ ਉਹਦਾ।
ਅੱਜ ਤਾਂ ਪਰਸੋਂ ਨੇ ਛਾਂਟੀ ਕਰਕੇ ਫਿਰ ਜੇ ਲੱਗ ਉਹ ਕਰ ਦੇ।
ਹਾਂ ਹਾਂ, ਛਿੱਟੀ ਮਾੜੀ ਯਾਰ ਇਹ। ਲੈ ਇੱਕਣਾ ਪਈ ਆ, ਤੀਰ ਮਣਾ ਪਈ ਆ ਸਿੱਧੀ।
ਹੂੰ, ਵਧੀਆ।
ਨਹੀਂ ਮੈਂ ਲਿਆ ਉਹਨੂੰ, ਚੱਕ ਲਿਆ, ਕੁੜੀ ਨੂੰ ਚੱਕ ਲਿਆ।
ਸਿੱਧੀ ਤਾਂ ਫਿਰ ਹੋ ਜਾਂਦੀ ਹੈ, ਜਾਨ ਪੈਂਦੀ ਇਹਦੇ ਚ, ਜਾਂ ਜਾਨ ਪੈਂਦੀ ਮੈਂ ਕਿਹਾ ਆਪੇ ਨੇ।
ਹੈਂ ਹਾਂ, ਗੰਨੇ ਮੈਂ ਜ਼ਿਆਦਾ ਤੁਰਦੀ ਹੈ ਛਿੱਟੀ।
ਚਲੋ ਉਹ ਵੀ ਤਾਂ
ਗਾਹ ਨੂੰ ਗੰਨੇ ਗੁੰਨੇ ਦਾ ਪੰਗਾ ਨਹੀਂ ਕਰਨਾ ਆਪਾਂ ਨੇ ਬਾਈ, ਸਾਤੇ ਇੰਨੀ ਖੇਚਲ ਨਹੀਂ ਕਰ ਹੁੰਦੀ ਆ। ਅਸੀਂ ਆ ਡਿਊਟੀ ਵਾਲੇ ਬੰਦੇ, ਇੰਨਾ ਖੇਚਲਾ ਝੱਲ ਨਹੀਂ ਹੁੰਦੀ ਸਾਤੇ। ਹੁਣ ਵੀ ਅਸੀਂ ਤਾਂ ਬਾਈ ਕਿਰਾਏ 'ਤੇ ਘਰਾਉਣਾ ਆਪਣਾ ਜਿਹੜੇ ਹੈਗੇ ਆ। ਇੱਕ ਪਰਚੀ ਪਹਿਲਾਂ ਗੇਰਤੀ, ਇੱਕ ਹੋਣਾ।
ਗੁਰਸਿਫਤ, ਸਤਿ ਸ਼੍ਰੀ ਅਕਾਲ ਪੁੱਤ।
ਅਸੀਂ ਕਿਆ ਕਰਦੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਉਂਦੀ ਆ ਇਹ।
ਹਾਂ ਜੀ, ਆ ਵੀ ਕੱਟਣੀ ਹੁੰਦੀ ਹੈ ਨਾ। ਆਹ ਦੇਖ, ਆਹ ਛਿੱਟੀ ਜੀ ਬਣਦੀ ਕੁਆਲਿਟੀ ਵਧੀਆ। ਜਿੱਦਾਂ ਹੈ ਨਾ, ਆ ਜੇ ਲਾਉਣੀ ਆ ਇੱਕ ਟੰਗ ਮੈਂ ਇਹਨੂੰ ਇਦਾਂ ਕੱਟੀ ਜਾਣਾ। ਆਹ ਕੱਟਣੀ ਜ਼ਰੂਰੀ ਆ, ਇਹ ਫਿਰ ਝਾਂਗੜੇ ਜਿਹੇ ਜ਼ਿਆਦਾ ਬਣ ਜਾਂਦੇ ਨੇ।
ਹੂੰ।
ਜਿੱਦਾਂ ਆਹ ਦੇਖ ਲੈ ਇੱਕ ਲੈ ਲੈ, ਇਹ ਨਾ ਛਿੱਟੀ ਦੀ ਐਨ ਵਧੀਆ ਕੁਆਲਿਟੀ ਜੀ ਬਣ ਜਾਂਦੀ ਆ। ਚਲ ਆਪਾਂ ਨੇ ਜਿਹੜੇ ਵੇਚਣ ਜਿਹੜੇ ਵੇਚਦੇ ਆ, ਉਹ ਤਾਂ ਹੀ ਛਿੱਟੀਆਂ ਦੇਖਦੀਆਂ ਨਾ ਸਿੱਧੀਆਂ ਨਾ, ਇੱਕਣੀ ਹੁੰਦੀਆਂ ਉਹ, ਇਹਦੇ 'ਤੇ ਮਿਹਨਤ ਆਉਂਦੀ ਥੋੜ੍ਹੀ ਜਿਹੀ।
ਹੂੰ।
ਹਾਂ ਜਿੱਕਣਾ ਹਾਂ
ਮਿਹਨਤ ਤਾਂ ਅਸੀਂ ਪਹਿਲਾਂ ਹੀ ਕਰੀ ਨਹੀਂ ਉਹ, ਨਹੀਂ ਤਾਂ ਭਰਾਂਗਣ ਹੁੰਦੇ ਹੀ ਨਹੀਂ।
ਹਾਂ ਆਹ ਦੇਖ ਹੁਣ ਆਹ ਕਿੱਕਣਾ ਦੇ ਲੱਗਦੀ ਦੇਖੀ ਆ ਨਾ, ਬਣੇ ਤੇ ਨਾ ਇਹਨੇ ਐਨ ਵਧੀਆ ਲੱਗਣ ਲੱਗ ਜਾਣਾ।
ਭਰਾਂਗਣ ਜੇ ਤਾਂ ਹੁੰਦੇ ਹੀ ਨਹੀਂ ਇਹ, ਕਿਉਂਕਿ ਪਹਿਲਾਂ ਅਸੀਂ ਉਹ ਕਰਦੇ ਨਾ।
ਬਰੂਸੀ ਨਹੀਂ ਹੈਗੀ। ਚੱਲ ਆਪਣੇ ਕੋਲ ਟਾਈਮ ਵੀ ਘੱਟ ਦਾ। ਆਹ ਬਣ ਗਈ, ਇੱਕਣਾ ਲਾਉਣੀ ਆ।
ਹੂੰ।
ਕਈ ਵੀਰਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਉਹਨਾਂ ਨੂੰ ਦੱਸ ਦੇ ਪਤਾ, ਨਹੀਂ ਤਾਂ ਤਕਰੀਬਨ ਸਾਡੇ ਏਰੀਏ 'ਚ ਸਭ ਨੂੰ ਪਤਾ
ਹਾਂ।
ਹਨਾ।
ਸਾਡੇ ਏਰੀਏ ਦਾ ਮਾਹਰ ਹੈ ਇਹ।
ਹਾਂ, ਅੱਜ ਕੱਲ੍ਹ ਜੜ੍ਹਾਂ ਨੇ ਮੈਂ ਟੋਏ ਦਾ ਹੁੰਦਾ ਇੰਨਾ ਸਾਈਜ਼, ਇਹ ਜ਼ਿਆਦਾ ਵੀ ਫਸਦੀ ਨਹੀਂ ਹੈਗੀ।
ਹੂੰ। ਹੂੰ।
ਇਹ ਵੀ ਇੱਕਣਾ ਇੱਕਣਾ ਵੱਢ ਦੇਣੀ, ਦੇਖ
ਹੂੰ।
ਵੱਢਤੀ। ਆਹ ਟੋਏ 'ਚ ਪੈਂਦੀ ਹੋਊਗੀ ਨਾ ਛਿੱਟੀ ਆਹ ਆਹ
ਹੂੰ।
ਅੱਜ ਜਿੱਕਣਾ ਆਹ ਆਹ ਤਾਂ ਚੱਲ ਨਰਮ ਛਿੱਟੀ ਇੱਕਣਾ ਹੋ ਜਾਂਦੀ ਹੈ। ਇਹਨੂੰ ਵੀ ਦੇਖ ਇੱਦਾਂ ਨਾ ਵੱਢ ਦੇਣਾ, ਬਹੁਤੀ ਫਾਲਤੂ ਨਹੀਂ ਰੱਖਣੀ। ਆਏਂ ਸਮਝਣਾ ਵੀ ਹਰੀ ਨਹੀਂ ਹੋਣੀ, ਹਰੀ ਹੋ ਜਾਣੀ ਇਹ, ਹਰੀਆਂ ਹੋ ਜਾਣੀਆਂ ਇਹ।
ਹੂੰ, ਨਾ ਹਰੀਆਂ ਹੋ ਜਾਣੀਆਂ।
ਅੱਜ ਤਾਂ ਪਹਿਲਾਂ ਆਪੇ ਲਾਉਂਦੇ ਰਹੇ ਪਹਿਲਾਂ, ਚੱਲ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ।
ਹੂੰ।
ਹਰੀਆਂ ਹੋ ਜਾਂਦੀਆਂ।
ਡੱਕੇ ਹੋ ਜਾਂਦੇ ਆ ਤਾਂ ਜ਼ਿਆਦਾ।
ਹਾਂ, ਆਹ ਦੇਖੋ ਜਿਹੜੀ ਛਿੱਟੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਆ, ਪੱਟ ਪੱਟ ਕੇ ਇੱਧਰ ਲਿਆਂਦੇ, ਇੱਧਰ ਸਵਾਰਦੇ ਇਹਨੂੰ। ਜਿੰਨੇ ਪੱਟ ਹੁੰਦੇ ਆ ਫਿਰ ਇੱਧਰ ਲਿਆਈ ਜਾਂਦੇ ਆ। ਆਹ ਦੇਖਿਓ ਆਪਣੀ ਆਪਣੀ ਲਾਈਵ ਛਿੱਟੀ ਹੈ, ਦੇਖੋ ਕਿੰਨੀ ਟੌਪ ਦੀ ਐ। ਵਧੀਆ ਮਿਹਨਤ ਕਰਨੀ ਪੈਂਦੀ ਥੋੜ੍ਹੀ ਜਿਹੀ। ਆਹ ਦੇਖੋ, ਉਹ ਸਭ ਨਾਲੋਂ ਬੜੀ ਉੱਧਰ ਪਈ ਆ, ਉਹਤੇ ਛੋਟੀ ਆਹ, ਉਹਤੇ ਛੋਟੀ ਆਹ। ਫਿਰ ਗਾਹਾਂ ਫਿਰ ਨਾ ਨਹੀਂ ਜੇ ਨਾ ਛਾਂਟੀ ਕਰੇ ਫਿਰ ਛੋਟੀ ਬੜੀ ਛੋਟੀ ਲੱਗ ਜਾਂਦੀ ਆ, ਫਿਰ ਜਿਹੜੀ ਛੋਟੀ ਇਹਨੂੰ ਬੜੇ ਬੂਟੇ ਦੱਬ ਲੈਂਦੇ ਆ। ਆਹ ਦੇਖੋ, ਉਹਤੇ ਛੋਟੀ ਆਹ ਹੈ। ਬਾਕੀ ਲਿਆ ਲਿਆ ਕੇ ਇੱਧਰ ਛਾਂਟੀ ਜਾਂਦੇ ਆ। ਬਾਕੀ ਤੁਹਾਨੂੰ ਦਿਖਾਉਂਦੇ ਹੋਰ ਕਾਰੋਬਾਰ ਵੀ। ਮਿਹਨਤ ਕਰਨੀ ਪੈਂਦੀ ਥੋੜ੍ਹੀ ਜਿਹੀ ਬਸ। ਲਓ ਬਾਈ, ਆ ਗਏ ਹੁਣ ਖੇਤਾਂ ਵੱਲ ਕਣਕ ਦੇਖਣ। ਇੱਕ ਆਪਣੀ ਪਰਚੀ ਲੱਦ ਹੁੰਦੀ ਅੱਜ, ਤੇ ਫੱਟਾ ਲਿਆਂਦਾ,
ਹਾਂ, ਬੱਟਾ ਭੁੱਲ ਗਏ ਤੇ।
ਫੱਟਾ ਭੁੱਲ ਗਏ ਤੇ ਫੱਟਾ ਲੈ ਕੇ ਆਇਆ ਹੁਣ।
ਹਾਂ।
ਕਿਰਾਏ ਪਰ ਕਰਾਉਣੀ ਬਈ ਪਰਚੀ, ਕਾਲਾ ਘੇਰੂਗਾ। ਲੱਦ ਰਹੇ, ਲੋਡ ਕਰ ਰਹੇ ਆ।
ਕਣਕ ਤਾਂ ਵਧੀਆ ਹੋ ਗਈ।
ਹਾਂ, ਠੀਕ ਹੀ ਬਣਦੀ।
ਕਣਕਾਂ ਵੈਸੇ ਝਾੜ ਘੱਟ ਜਾਣਾ, ਗਰਮੀ ਪੈਣ ਲੱਗ ਗਈ ਨਾ।
ਕੱਲ੍ਹ ਨੂੰ ਇਹਦੇ 'ਚ ਫਿਰ ਛੜੀਆਂ ਲਾਉਣੀਆਂ, ਇਹਦੇ ਪਿੱਛੇ ਲਾ ਦੇਣੀ।
ਆ ਇੱਥੇ ਹੀ ਲਾਉਣੀ ਆ ਛੱਡੀਆਂ ਇਹਦੇ ਵਿੱਚ।
ਹਾਂ।
ਮੈਂ ਕਣਕਾਂ ਦਾ ਝਾੜ ਘਟੂਗਾ।
ਕਿਉਂ?
ਆ ਗਰਮੀ ਤਾਂ ਇੰਨੀ ਪੈਣ ਲੱਗ ਗਈ।
ਗਰਮੀ ਦਿਨ 'ਚ, ਠੰਡ ਤੇ ਦੇਖ ਸਵੇਰ ਕਿੰਨੀ ਦੀ।
ਲੈ ਲੈ, ਬਠਿੰਡੇ ਪਤਾ ਕਿੰਨੀ ਗਰਮੀ ਸੀ?
ਉੱਥੇ ਹੋਣੀ ਆ, ਇੱਥੇ ਤਾਂ ਹੁਣ ਠੰਡ ਸੀ। ਸਵੇਰ ਕੋਰਾ ਜੰਮਿਆ ਹੋਇਆ ਤਾ, ਕੋਰਾ ਪਿਆ ਹੋਇਆ ਤਾ ਸਵੇਰੋਂ।
ਬਠਿੰਡੇ ਤਾਂ ਬਹੁਤ ਗਰਮੀ ਦੀ ਗੱਲ। ਉਰੇ ਤਾਂ ਚੱਲ ਆਪਣੇ ਫਿਰ ਵੀ ਫਰਕ ਆ।
ਧੁੰਦ ਬਹੁਤ ਸੀ।
ਹੂੰ, ਉੱਧਰ ਗਰਮੀ ਬਹੁਤ ਸੀ।
ਇਹ ਤਾਂ ਪਹਿਲਾਂ ਧੁੰਦ ਨਹੀਂ ਖੜਾਤੀਆਂ ਕੋਰੇ ਨੇ, ਨਹੀਂ ਤਾਂ ਲੱਗੀ ਦੀ ਨਾਲੀ ਨਿਕਲਣ ਉਹ।
ਹੂੰ। ਹਾਂ।
ਉਹ ਫਿਰ ਜਦ ਤੇ ਧੁੰਦ ਦਾ ਕੋਰਾ ਪੈਣ ਲੱਗਿਆ ਨਾ, ਫਿਰ ਖੜ ਗਈ ਉੱਥੇ ਹੀ।
ਹੂੰ। ਲੋਡ ਕਰਨ ਲੱਗਿਆ, ਚੱਲ ਦੇਖਦੇ ਆ।
ਹੂੰ ਹੂੰ।
ਕਣਕ ਉੱਪਰ ਨੂੰ ਵਧੀ ਜਾਂਦੀ ਆ ਬਾਈ। ਇਹ ਆ ਅੱਠ ਸੌ ਛੱਬੀ ਬੀਜ। ਉਹ ਆਪਣੀ ਲੱਦ ਹੋ ਰਹੀ, ਅੱਧਾ ਗੰਨਾ ਉੱਧਰ ਵੱਢਿਆ ਪਿਆ, ਅੱਧੀ ਪਰਚੀ ਉਰੇ ਤੇ ਲੈ ਕੇ ਜਾਣੀ ਆ। ਆਪਾਂ ਤਾਂ ਬਾਈ ਦੋ ਛੁੱਟੀਆਂ ਸੀਗੀਆਂ ਹੁਣ, ਉਹਦੇ ਕਰਕੇ ਸਾਨੂੰ ਆਉਣਾ ਪਿਆ। ਆਪਾਂ ਤਾਂ ਕਿਰਾਏ ਪਰ ਘਰਾ ਲਈ ਦੇ ਆ, ਹੋਰ ਕੀ ਕਰਨਾ ਹੁਣ। ਆਪਣੇ ਬਾਈ ਪਹਿਲੇ ਸਾਲ ਦੇ ਬੂਟੇ ਆ, ਪਹਿਲਾਂ ਵੀ ਦਿਖਾਏ ਸੀਗੇ ਵੀਡੀਓ 'ਚ। ਹੁਣ ਆ ਗਏ ਬਾਈ ਕਾਲੇ ਕੋਲ। ਹੋਰ ਕਾਲੇ, ਕਿਆ ਹਾਲ ਹੈ?
ਵਧੀਆ, ਤੂੰ ਸੁਣਾ?
ਹੂੰ, ਮੈਂ ਠੀਕ ਆ, ਵਧੀਆ। ਅੱਧਾ ਉਧਰ ਲੱਦੂਗੇ ਹੈਂ, ਅੱਧਾ ਉਧਰ ਤੇ।
ਹੈ ਤਾਂ ਰਸਤੇ ਦਾ ਫਿਰ ਡੈਡੀ ਕਹਿੰਦਾ।
ਆਪਣਾ ਰਸਤੇ ਦੀ ਪੰਗਾ ਹੈ ਨਾ, ਰਸਤਿਆਂ ਕਰਕੇ ਯਾਰ ਉਹ ਚੱਕਰ ਪੈਂਦਾ ਆਪਣਾ ਸਾਰਾ।
ਹੂੰ।
ਨਹੀਂ ਤਾਂ ਗੰਨਾ ਗੁੰਨਾ ਤਾਂ ਰੋਡ ਪਰੇ ਲਾਵੇ, ਹੈਨਾ।
ਹਾਂ,
ਇੱਕ ਆਪਣੇ ਬੂਟੇ ਜ਼ਿਆਦਾ ਹੋ ਗਏ ਨਾ, ਬੂਟਿਆਂ ਕਰਕੇ ਵੀ।
ਬੂਟੇ ਬੂਟੇ
ਫੱਟਾ ਉੱਥੇ ਭੁੱਲਿਆ ਤੇ।
ਹੋਰ ਭੁੱਲਿਆ ਨਹੀਂ, ਭੋਲੂ ਵਾਲੇ ਲੈ ਕੇ ਆਉਂਦਾ ਹੁੰਦਾ।
ਅੱਛਾ, ਆਹੋ, ਉਹਦੇ ਕੋਲ ਲੱਦੀ ਆ ਉਧਰ।
ਕਈ ਵਾਰ ਪੰਮੇ ਵਾਲੇ ਆਉਂਦਾ ਹੁੰਦਾ। ਪਹਿਲਾਂ ਉਹਨੇ ਯਾਦ ਕਰਿਆ, ਲੰਬੜਦਾਰ ਨੇ ਕਹਿੰਦਾ ਫੱਟਾ ਨਹੀਂ ਲਿਆਂਦਾ ਉਹ।
ਅੱਛਾ ਅੱਛਾ। ਆ ਤੇਰਾ ਟਰੈਕਟਰ ਇੰਡੋ ਫਾਰਮ ਹੈ ਨਾ। ਦੋ ਤਿੰਨ ਸਾਲ ਹੋ ਗਏ ਲੈਤੇ ਨੂੰ?
ਪੰਜ ਸਾਲ ਹੋ ਗਏ।
ਹਾਂ, ਪੰਜ ਸਾਲ ਹੋ ਗਏ ਨਾ।
ਉੱਨੀ ਚ ਲਿਆਇਆ ਤਾ, ਦੇਖ ਲਾ ਹੁਣ ਤੂੰ।
ਹੈ ਉੱਨੀ ਚ।
ਉੱਨੀ
ਹਾਂ, ਇਹ ਬਾਈ ਕਾਲਾ ਕਿਰਾਏ ਦਾ ਕੰਮ ਵੀ ਕਰਦਾ।
ਛੇ ਸਾਲ ਹੋ ਗਏ।
ਹੂੰ, ਕਾਲੇ ਸਾਰਾ ਬਾਹ ਬਈਏ ਬੂਈਏ ਵਾਲਾ, ਜਿਹੜਾ ਮਰਜ਼ੀ ਕਰਾਓ ਬਾਈ ਕਿਰਾਏ ਦਾ ਕੰਮ ਇਹਦੇ।
ਹਾਂ,
ਪਰਚੀ ਦਾ ਕੰਮ ਵੀ ਕਰਦਾ, ਮਿੱਲ ਮਾ ਲੈ ਕੇ ਜਾਂਦਾ ਹੈ। ਛੋਟੂ ਆ, ਠੰਡ ਤਾਂ ਨਹੀਂ ਲੱਗਦੀ?
ਵਿਹਲਿਆਂ ਨੇ ਕਰਨਾ ਵੀ ਕਿਆ ਹੈ। ਠੰਡ ਕਿਆ ਲੱਗੇਗਾ, ਅਬ ਤਾਂ ਦੇਖਤਾ ਭਿੱਜਿਆ ਤਾਂ ਪਿਆ।
ਕਾਲੇ ਗਰਮੀ ਜ਼ਿਆਦਾ ਪੈਣ ਲੱਗ ਗਈ ਹੈ ਨਾ, ਹਨਾ?
ਅੱਜ ਗਰਮੀ ਹੋ ਗਈ ਖਾਸੀ ਅੱਜ ਗਰਮੀ।
ਕੱਲ ਵੀ ਗਰਮੀ ਸੀ।
ਅੱਜ ਦੇਖੀ ਕੱਲ ਨੂੰ ਕੋਰਾ ਪੈਣਾ ਬਸ।
ਕੋਰਾ ਪੈਣਾ ਕੀ ਪਛ ਚੱਲਦੀ ਹੈ ਨਾ ਨਾਲ।
ਪਸ਼ੂ ਚੱਲਦੀ ਆ, ਇੱਕ ਧੁੱਪ ਤੇਜ਼ ਆ।
ਹੂੰ, ਉਧਰ ਵੀ ਲੱਗੇ ਪਏ ਆ ਇੱਕ ਸੌ ਅਠਾਰਾਂ ਮਾ ਵੱਢ ਲਓ ਯਾਰ, ਹਨਾ।
ਤਾਂ ਵਧੀਆ।
ਬਸ ਥੋੜਾ ਹੀ ਰਹਿ ਗਿਆ ਬਾਈ। ਕਿੰਨੀਆਂ ਭਰੀਆਂ ਰਹਿ ਗਈਆਂ ਛੋਟੂ? ਪੰਜਾਹ ਕੁ ਰਹਿ ਗਈਆਂ, ਪੰਜਾਹ ਕੁ ਭਰੀਆਂ ਰਹਿ ਗਈਆਂ, ਚਾਲੀ ਭਰੀਆਂ ਰਹਿ ਗਈਆਂ, ਫਿਰ ਉਧਰ ਲੱਦਾਂਗੇ ਹੁਣ।
ਲਓ ਜੀ, ਨਿੰਮੇ ਵੱਲ ਵਧਾਈਆਂ ਹੋ ਗਈਆਂ। ਨਿੰਮਾ ਇੱਕ ਜਾਨਵਰ ਹੋਰ ਲਿਆ।
ਇਹ ਭਾਈ ਢਾਈ ਲੱਖ ਦੀ ਮੈਂਸ ਆ ਇਹਦੀ ਮਾਂ।
ਨਿੰਮੇ ਕਿੰਨੇ ਦੀ?
ਢਾਈ ਲੱਖ ਦੀ ਤਾਂ ਇਹਦੀ ਮਾਂ ਤੀ।
ਅੱਛਾ, ਕਿਹੜੀ ਜਗ੍ਹਾ ਤੇ ਲਿਆਂਦੀ ਇਹ?
ਮਾਸੜ ਕੋਲ ਤੇ ਲਿਆਂਦੀ ਆ।
ਕਿਹੜੀ ਟਕੋਰਾਂ ਤੇ?
ਹਾਂ
ਅੱਛਾ, ਦੋਨੇ ਜਾਣੇ ਗਏ ਤੇ ਹੈ?
ਹਾਂ।
ਹੈ ਤੂੰ ਤਾਂ ਐ ਜੁੱਟ ਲਾਇਆ ਪਿਆ ਜਿੱਕਣਾ ਇਹ ਖੁਰੀਆਂ ਲਵਾਉਣੀ ਆਉਂਦੀ ਇਹਦੇ।
ਲੈ ਜੁੱਟ ਇਹਦਾ ਛਾਲਾ ਮਾਰਦੇ ਤੇ ਇਹਨੇ ਰੱਸੇ ਜਾਲ ਬੰਨ ਕੇ ਲਿਆਏ ਅਸੀਂ।
ਇਹਨਾਂ ਦਾ ਖੁਰੀ ਵਾਲਾ ਬੰਦਾ ਨਹੀਂ ਉਹ ਕਰਦਾ ਇੰਨਾ ਜੁੱਟ, ਜਿਹੜਾ ਖੁਰੀਆਂ ਲਾਉਣੀ ਹੁੰਦੀ ਐ ਬੰਨੇ ਪਏ ਆ।
ਨਿੰਮੇ ਨੇ ਪੱਕਾ ਕੰਮ ਕਰਿਆ ਹੋਇਆ।
ਇਹਨੂੰ ਬਾਈ ਨੂੰ ਤਾਂ ਪੁੱਛ, ਛਾਲਾ ਮਾਰਦੀ ਤੀ ਇਹ ਤਾਂ।
ਅੱਛਾ,
ਛਾਲਾਂ ਬਹੁਤ ਮਾਰਦੀ ਬਈ ਇਹ, ਇਹਦਾ ਊਂ ਬੈਠੀ ਮੜੀ।
ਲੈ ਹੋਰ
ਕਦੇ ਗਏ ਵੇ? ਸਵੇਰ ਦੇ ਹੀ?
ਇਹਦਾ। ਹਾਂ, ਦੁਪਹਿਰੇ ਜੇ ਗਏ ਤੇ ਅਸੀਂ ਤਾਂ।
ਸਵੇਰ ਦੇ ਗਏ ਵੇ ਆ। ਅੱਛਾ, ਮੁਬਾਰਕਾਂ ਹੋ ਗਿਆ। ਪਾਰਟੀ ਕਦ ਕਰਨੀ ਆ?
ਹੈ ਪਹਾੜ
ਪਾਰਟੀ ਹੈ? ਪਾਰਟੀ ਸਵੇਰ ਦੀ।
ਹਾਂ,
ਬਾਪੂ ਡਾਲਾ ਖਲਾਈ ਲੈਣੀ ਆ ਬਾਈ, ਡਾਲਾ ਖਲਾਈ ਲੈ ਤੇ
ਲੈ ਲੈ ਨਿੰਮੇ ਤੇ
ਡਾਲਾ ਤਾਂ ਮੈਂ ਹੀ ਬੋਲੇ ਆ, ਡਾਲਾ ਤਾਂ ਮੈਂ ਹੀ ਬੋਲੇ ਆ।
ਹੈ ਆ ਆਏ ਨਹੀਂ ਚੱਲਣਾ ਹੈਗਾ, ਡਾਲਾ ਖਲਾਈ ਲੈਣੀ ਆ ਬੀਬੀ, ਡਾਲਾ ਖਲਾਈ ਲੈਣੀ ਆ। ਪਾਰਟੀ ਹੋ ਗਈ ਨਿੰਮੇ ਵੱਲ ਹੈ।
ਨਿੰਮੇ ਹੁਣ ਕਿਆ ਕਰੀ ਭਾਈ ਨੂੰ?
ਘੁਮਾਉਣੀ ਪੈਣੀ ਇਹ।
ਹਟ ਜਾ, ਲੈ ਲੈ ਦੇ ਬਾਈ, ਢਾਈ ਲੱਖ ਦੀ ਮੈਚ ਦੀ ਕੱਟੀ ਹੈ ਇਹ, ਮੋਰਾ ਦੀ ਹੈ, ਮੋਰਾ ਨਸਲ ਦੀ ਆ ਉਹ।
ਉਧਰ ਕੀ ਹੈ ਤਾਂ ਉਧਰ ਕੀ ਅਰੇ ਅਰੇ ਜੀ।
ਅੱਛਾ
ਲਓ ਜੀ ਬਾਬਾ ਜੀ।
ਲੈ
ਪਾਣੀ ਪੀ ਲਾ।
ਲੈ ਨਜ਼ਾਰੇ ਨਿੰਮੇ, ਆਪਣੀ ਜਾਨ ਨੂੰ ਤੂੰ ਤਾਂ ਆਪੇ ਬਿਪਤਾ ਛਿੜੀ ਜਾਂਦਾ।
ਨਹੀਂ, ਉਹ ਨਸਲ ਦੀ ਝਾਟਾ ਵੇਚ ਦੇਣਾ।
ਅੱਛਾ
ਹਾਂ, ਸਾਡੇ ਕੱਟੇ ਹੀ ਦੰਦੀ ਦੀ ਮੈਸਾਂ, ਚਾਰ ਕੱਟੇ ਤੇ ਦੋ ਮਰ ਲਏ, ਹੁਣ ਕੱਟੀ ਆ ਆਈ ਆ ਇਹ।
ਅੱਛਾ, ਹਾਂ ਦੇਖਦੇ ਬਾਈ ਹੁਣ ਢਾਈ ਲੱਖ ਵਾਲੀ ਦੀ ਕਿਆ ਕੁਛ ਕਹਿੰਦੀ ਕਰਦੀ ਇਹ।
ਦੇਖ ਲੈ,
ਕਮਾ ਦੇ ਯਾਰ, ਲੱਤਾਂ ਇਹਦੀਆਂ ਬਾਪੂ ਹੋਈਆਂ ਵੀਆਂ, ਕਮਾ ਦੇ ਮਾੜੀਆਂ ਲੱਤਾਂ, ਲੱਤਾਂ ਇਹਨਾਂ ਦੇ ਹੋ ਗਈਆਂ।
ਇਹ ਚਾਰ ਮਹੀਨੇ ਦੀ ਆ ਇਹ। ਘੁਮਾ ਕੇ ਦਵਾਂ ਇਹਨੂੰ।
ਚੜਾ ਲਾ, ਚਾਹ ਪੀ ਕੇ ਜਾਈ ਹੁਣ।
ਚਾਹ ਪੀ ਕੇ ਜਾਈ ਬਾਈ। ਹੂੰ, ਉਧਰ ਟਰੈਕਟਰ ਫਸ ਗਿਆ ਆ ਉੱਥੇ ਗੰਨੇ ਵਾਲਾ। ਹਾਂ, ਕੱਢਣ ਲੱਗੇ ਆ। ਅੱਛਾ, ਹਰਿਆਣੇ ਦੀ ਮੈਸ ਤੀ ਉਹ ਹੈ?
ਹੈਂ, ਹਰਿਆਣੇ ਦੀ ਢਾਈ ਲੱਖ ਦੀ ਮੈਂਸ ਦੀ ਇਹਦੀ ਕੱਟੀ ਆ ਇਹ,
ਹਰਿਆਣੇ ਦੀ ਮੈਸ ਤੀ। ਅੱਛਾ,
ਚਾਰ ਮਹੀਨੇ ਦੀ ਆ। ਖੁਰਾਕ ਪਾਉਂਦੇ ਆ ਨਾ, ਫੀਡ ਦਾ ਨ- ਜੁਦੀ ਫੀਡ ਆਉਂਦੀ ਨਾ ਵਾਸਤੇ।
ਹੂੰ, ਤੈਨੂੰ ਵੀ ਪਾਉਣੀ ਪੈਣੀ ਹੁਣ ਫਰੀ ਫੀਡ ਫੂਡ।
ਉਹ ਕਹਿੰਦਾ ਉਹਨਾਂ ਨੇ ਜਿਹੜਾ ਨੌਕਰ ਰੱਖਿਆ ਪਿਆ, ਉਹ ਕਹਿੰਦਾ ਮਿੱਟੀ ਇਹਨਾਂ ਕੱਖ ਤਾਂ ਖਾਣੇ ਆ।
ਹੂੰ, ਨਿੰਮੇ ਤੇਰੇ ਕਨੀ ਦੇਖ ਕੇ ਰੰਭਦੀ ਆ ਉਹ ਦੇਖ
ਇਹ ਆਪਣੇ ਉਹਨਾਂ ਨੂੰ ਦੇਖਦੀ ਆ, ਉੱਥੇ ਤੇ ਆਈ ਨਾ ਡੰਗਰਾਂ ਵਿੱਚ ਤੇ ਹੁਣ ਦੇਖਦੀ ਆ ਵੀ ਉਹ ਡੰਗਰ ਹੈ ਨਹੀਂ।
ਹੈ। ਅੱਛਾ, ਹੁਣ ਆਪਣੇ ਨਾਨਕੇ ਪਹੁੰਚ ਗਈ ਇਹ, ਆਪਣੇ ਆਪਣੇ ਨਾਨਕੇ ਪਹੁੰਚ ਗਈ ਇਹ।
ਐ ਇਹਨੂੰ ਹੁਣ ਕਹਿੰਦਾ ਚਾਹੇ ਮੁੱਠੀ ਕ ਪਾਇਓ ਫੀਡ, ਫੀਡ ਤਾਂ ਕੱਖ ਖਾਣੇ ਹੀ ਨਾ।
ਆ ਇਹ ਨਾਨਕੇ ਗੱਲ ਲਾਉਂਗੀ ਨਜ਼ਾਰੇ ਹੁਣ ਆ ਦੇਖ ਲੈ ਹੈ। ਇੱਕ ਆਹ ਮੈਂ ਮੈਂ ਕਰੀ ਜਾਂਦੀ ਆ ਪਹਿਲਾਂ ਹੀ
ਇਹ ਵੀ ਮੰਗਦੇ ਆ ਕੱਖ ਹੁਣ।
ਹੈ। ਜਿੱਦਣ ਤੇ ਆਈਆਂ ਤੇ ਰੂਟਾਵੀਟਰ ਦੀ ਸਫਾਈ ਕਰਤੀ ਇਹਨਾਂ ਨੇ ਪੂਰੀ, ਮਿੰਗਣਾ ਹੀ ਮਿੰਗਣਾ ਕਰਤੀ ਉੱਪਰ।
ਪੀਣੇ ਆ, ਮੈਂ ਹੁਣ ਪੀਣੇ ਨਹੀਂ।
ਲੋ ਬਾਈ, ਗਿੱਲੀ ਜਗ੍ਹਾ ਅੜ ਗਿਆ, ਉਧਰ ਪੈਪ ਲੀਕ ਤਾਂ ਉਹਦੇ ਕਰਕੇ ਟਾਇਰ ਵਹਿ ਗਿਆ। ਹੁਣ ਟੋਚਨ ਪਾਉਣ ਲੱਗੇ ਆ, ਪੈਪ ਲੀਕ ਤਾਂ ਉਧਰ। ਇਹ ਆ ਬਾਈ ਪ੍ਰਧਾਨ ਦਾ ਗੰਨਾ, ਕੱਟ ਕੇ ਰੱਖ ਇੱਧਰ ਨੂੰ। ਇਹ ਇੱਕ ਟਾਇਟ ਹੁੰਦੀ ਆ। ਕਾਲੇ ਘੁਮਾ ਦੇ ਇਹਨੂੰ। ਟਾਇਟ ਗੱਲ ਪਤਾ ਟਾਇਟ। ਨਹੀਂ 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 ਨਹੀਂ, ਉਹ ਜ਼ਿਆਦਾ ਦਬਿਆ ਪਿਆ। ਝੂਟਾ ਨਾ ਮਾਰ, ਚੱਲਣ ਦੇ ਹੁਣ, ਸਿੱਧਾ ਹੀ ਚੱਲ ਹੁਣ, ਸਿੱਧਾ ਹੀ ਚੱਲ ਚੱਲ ਚੱਲ। ਪੱਟ ਲਿਆ ਪਿੱਛੇ ਕਰਕੇ। ਚੱਲ ਚੱਲ, ਉਹ ਲੈ ਝੂਟਾ ਮਾਰ ਕੇ ਤੋੜ ਲਿਆ। ਚੱਲ ਚੱਲ ਚੱਲ, ਜਾ ਲੈ ਕੇ ਬਾਈ ਖਿੱਚ ਗਿਆ। ਉਹ ਬਾਈ ਗਿੱਲੇ 'ਚ ਫਸਿਆ ਪਿਆ ਉਰੇ। ਇੱਥੇ ਪਾਣੀ ਆ ਗਿਆ ਨਾ, ਉਹਦੇ ਕਰਕੇ ਹੋ ਗਿਆ ਇਹ। ਇੱਧਰ ਬਾਈ ਆ ਪਾਣੀ ਆ ਗਿਆ ਇਹਦਾ ਉੱਪਰ ਤੇ ਓਵਰ ਹੋ ਕੇ। ਆਹ ਲੱਦਣਾ ਬਾਈ ਗੰਨਾ ਇੱਧਰ। ਕਾਲੇ ਕਾਲੇ ਜ਼ਿਆਦਾ ਕਟਾਈ ਕਾਹਨੂੰ ਕਰਦਾ ਯਾਰ, ਸਿੱਧਾ ਕਰ ਲੈ ਕੇ। ਚੱਲ ਚੱਲ ਚੱਲ, ਫੇਰ ਨਾ ਫਸਾ ਲਈ ਯਾਰ। ਚੱਲ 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 ਚੱਲ, ਲਿਆ ਉਹਨੂੰ ਇਸ਼ਾਰਾ ਮਾਰੀ ਜਾ ਮਾੜਾ। ਬਸ ਬਸ, ਆਹ ਲੱਦਣਾ ਬਾਈ ਹੁਣ। ਇਹ ਟਰੈਕਟਰ ਹੀ ਬਹੁਤ ਘੁਮਾਉਂਦਾ ਯਾਰ। ਉਹ ਗਿੱਲਾ ਤਾਂ ਉੱਥੇ ਤਾਂ ਫਸ ਗਿਆ। ਪੈਪ ਹੈ ਨਾ, ਪੈਪ ਲੀਕ ਆ ਉੱਥੇ, ਉਹ ਚੱਕਰ ਪਿਆ, ਹੋਰ ਕੋਈ ਚੱਕਰ ਨਹੀਂ। ਚੱਲ ਦੂਆ ਉੱਧਰ ਆ ਛੋਟੂ, ਉਹ ਕੱਖ ਵੱਢਦਾ ਤਾ।
ਗਿੱਲੇ ਕਰਕੇ ਚੱਕਰ ਪੈ ਗਿਆ ਕਾਲੇ, ਗਿੱਲੇ ਕਰਕੇ ਪੈ ਗਿਆ। ਨਹੀਂ ਟਰੈਕਟਰ ਨੇ ਕਿੱਥੇ ਫਸਣਾ ਤਾਂ ਯਾਰ, ਇੰਨੇ ਗੰਨੇ ਨੂੰ ਕਿੱਥੇ ਸਿਆਣਦਾ ਇਹ ਟਰੈਕਟਰ।
ਟੋਏ 'ਚ ਤਾਂ ਨਹੀਂ ਹੋਇਆ।
ਨਹੀਂ ਨਹੀਂ ਨਹੀਂ, ਓਏ ਝੂਟਾ ਨਾ ਵੱਜਦਾ ਨਾ, ਇਹ ਤਾਂ ਪਹਿਲੇ ਹੱਲੇ ਨਿਕਲ ਜਾਣਾ ਤਾ ਹਨਾ।
ਹਾਂ, ਤਾਂ ਟੁੱਟ ਗਿਆ ਸੰਗਲ, ਪੱਤੀ ਟੁੱਟ ਗਈ।
ਟੁੱਟ ਗਿਆ ਸੰਗਲ। ਹਾਂ
ਉਹ ਮੈਂ ਤਾਂ ਹੌਲੀ ਹੌਲੀ ਲੈ ਆਉਂਦਾ, ਮੈਨੂੰ ਕੀ ਪਤਾ ਗਿੱਲਾ ਯਾਰ ਇਹ।
ਹਾਂ, ਪਤਾ ਨਹੀਂ ਤਾਂ ਉਹ ਪੈਪ ਲੀਕ ਤਾਂ ਨਾ, ਪੈਪ ਦਾ ਚੱਕਰ ਪੈ ਗਿਆ ਸਾਰਾ।
ਪਹਿਲੇ ਮੈਂ ਖਿੱਚ ਕੇ ਲਿਆਉਣਾ ਤਾਂ। ਹਾਂ।
ਹੂੰ ਇੱਕ ਹੋਰ ਸਾਡਾ ਜਾਨਵਰ ਆ।
ਲੈ ਠੀਕ ਆ, ਠੀਕ ਆ।
ਹੋਰ ਕੀ ਹਾਲ ਹੈ? ਲੋ ਬਾਈ, ਦੱਲੀ ਬਾਈ ਆ ਗਿਆ ਹੁਣ ਟੋਚਨ ਪਾਉਣੇ ਨੂੰ। ਇਹਨੇ ਗੰਨਾ ਆਪਣਾ ਹੋਰ ਲੱਦ ਹੋਣਾ ਬਾਹਰ ਕੱਢ ਕੇ। ਦੱਲੀ ਬਾਈ ਕੀ ਹਾਲ ਹੈ? ਕੱਢਦੇ ਹੁਣ ਟਰੈਕਟਰ ਹੈ। ਹਾਂ, ਬੋਤਲ ਤੈਨੂੰ ਪਿਲਾ ਦਾਂਗੇ, ਹੱਦ ਹੋ ਗਈ। ਆ ਮੂਹਰੇ ਪਾ ਲੈ। ਹਾਂ, ਅੱਧਾ ਬਾਹਰ ਲੱਦਣ ਆ ਗਿਆ, ਉਹ ਬਾਹਰ ਖੜਾ ਕੇ ਲੱਦੂਗੇ।
ਟੋਜਨ। ਅੱਛਾ, ਟੋਜਨ ਹੈਗਾ।
ਟੋਚਨ ਹੈਗਾ
ਲੈ ਕੇ ਕਿੱਧਰ ਨੂੰ ਆਏ ਤੇ?
ਨਾ, ਲਿਆ ਤੂੰ ਇੱਕ ਟੋਚਨ ਘਰਾਂ ਭੁੱਲਿਆ ਇੱਕ ਮੈਂ।
ਹੈ ਵੀਰੇ?
ਦੱਸ ਦੱਲੀ ਨੂੰ ਕਿੱਧਰ ਲੈ ਕੇ ਜਾਣਾ?
ਹਾਂ, ਠੀਕ ਆ, ਗੱਲ ਪਹਿਲਾਂ ਸਮਝੀ ਹੋਈ ਤਾਂ।
ਦੋਹੇ ਪਾ ਲਓ।
ਲੈ ਵੀਰ ਜੀ, ਉਹ ਉੱਥੇ ਲੈ ਕੇ ਆਏ ਤੇ।
ਹਾਂ ਹਾਂ, ਉਧਰ ਨੂੰ ਚੜਾਉਣਾ ਹੁਣ, ਦੋਹੇ ਪਾ ਕੇ ਦੇਖ ਲੈਂਦੇ ਨੇ।
ਉਹ ਕੱਢ ਲੈਣਾ ਨਹੀਂ, ਸਾਡੇ ਵਾਲਾ ਚੱਕ ਲਿਆਇਓ।
ਹੈ ਕਾਲੇ, ਦੋਨੇ ਦੇਖ ਲੈਂਦੇ ਆ। ਹਾਂ ਹਾਂ,
ਨਹੀਂ, ਸਾਡੇ ਵਾਲਾ ਚੱਕ ਲਿਆਇਓ।
ਟੋਚਨ
ਹਾਂ, ਨਾ ਨਾ, ਟਰੈਕਟਰ ਉਹ ਤੇ ਤਾਂ ਹੈ ਨਹੀਂ ਟਰੈਕਟਰ ਆ, ਰਹਿਣ ਦਿਓ।
ਆਓ ਲਿਆਉਂਗੇ ਨਹੀਂ। ਠੀਕ ਹੈ ਠੀਕ ਹੈ। ਦੇਖਦੇ ਭਾਈ ਦੱਲੀ ਦਾ ਜ਼ੋਰ ਹੁਣ ਟਰੈਕਟਰ ਦਾ। ਦੱਲੀ ਨੂੰ ਕਹਿ ਰਹੀ ਪਿਛਲਾ ਕਿਹੜਾ ਲਾਇਆ ਪਿਆ। ਲੈ ਗਿਆ ਬਾਈ ਦੱਲੀ ਕੱਢ ਕੇ। ਇੱਧਰ ਤੇ ਲੱਦੂਗੇ ਹੁਣ ਤਾਂ ਹੈ। ਹੁਣ ਤਾਂ ਗਿਆ।
ਆ ਹੁਣ ਤਾਂ ਗਿਆ। ਹਾਂ, ਹੁਣ ਤਾਂ ਹੋ ਜਾਣਾ ਕੰਮ।
ਹਾਂ, ਹੁਣ ਤਾਂ ਕੱਢ ਲੈਣਾ ਇਹਨੇ। ਉਧਰਲੀ ਸਾਈਡ ਲੱਦੂ ਹੁਣ ਬਾਹਰ ਆ ਕੇ।
ਉਹ ਉੱਥੇ।
ਹਾਂ, ਲੈ ਗਿਆ ਬਾਈ ਦੱਲੀ ਕੱਢ ਕੇ। ਦੱਲੀ ਨੂੰ ਪਿਲਾਉਣੀ ਹੁਣ ਠੰਡੇ ਦੀ ਬੋਤਲ।
ਲਓ ਬਾਈ, ਲੱਦਣ ਲੱਗੇ ਵੇ ਹੁਣ, ਹਨੇਰਾ ਹੋ ਗਿਆ, ਦਿਖਦਾ ਵੀ ਨਹੀਂ ਹੈਗਾ। ਰਸਤਿਆਂ ਦੀ ਪੰਗਾ ਸਾਡੇ, ਤਾਂ ਹੀ ਤਾਂ ਅਸੀਂ ਗੰਨਾ ਨਹੀਂ ਲਾਉਂਦੇ। ਗਾਹਾਂ ਨੂੰ ਗੰਨਾ ਤਾਂ ਹੀ ਨਹੀਂ ਲਾਉਣਾ ਹੈਗਾ, ਰਸਤੇ ਨਹੀਂ ਹੈਗਾ। ਆ ਜਾ ਆ ਜਾ ਛੋਟੂ, ਆ ਜਾ, ਸੱਟ ਨਾ ਖਾ ਲੈਣੇ ਤੁਮ। ਬਚਾ ਕੇ ਚੜੀ ਹੈ,
ਲਾਈਟ ਮੁਝਾ ਦੋ ਸਰਦਾਰ ਜੀ, ਲਾਈਟ ਮੁਝਾ ਦੋ,
ਬਜਾ ਮੈਂ ਲਾਈਟ। ਠੀਕ ਆ, ਚਲੋ ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬੰਦ ਕਰ ਦੋ ਲਾਈਟ।
ਹੁਣ ਫਿਰ ਮਿਲਦੇ ਕੋਈ ਅਗਲੇ ਬਲੌਗ ਮਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।